ਤੋਂ ਪਹਿਲਾਂ ਗੱਲ, Dera Sacha Sauda ਮੁਖੀ ਗੁਰਮੀਤ ਰਾਮ ਰਹੀਮ ਇੱਕ ਵਾਰ ਫੇਰ ਸੁਨਾਰੀਆ ਜੇਲ੍ਹ ਤੋਂ 40 ਦਿਨਾਂ ਦੀ ਪੇਰੋਲ ਤੇ ਬਾਹਰ ਆ ਗਿਆ ਹੈ। ਉਹ ਸਵੇਰੇ ਸੁਰੱਖਿਆ ਦੇ ਵਿਚਕਾਰ ਆਪਣੇ ਡੇਰੇ ਪਹੁੰਚਿਆ। ਇਹ 14ਵੀਂ ਵਾਰ ਹੈ ਜਦੋਂ ਉਹ ਜੇਲ੍ਹ ਤੋਂ ਬਾਹਰ ਆਇਆ ਹੈ। ਰਾਮ ਰਹੀਮ 15 ਅਗਸਤ ਨੂੰ ਡੇਰੇ ਦੇ ਵਿੱਚ ਆਪਣਾ ਜਨਮ ਦਿਨ ਮਨਾਏਗਾ। ਰਾਮ ਰਹੀਮ 2017 ਤੋਂ ਸਾਧਵੀਆਂ ਦੇ ਜਿਨਸੀ ਸ਼ੋਸ਼ਣ ਤੇ ਪੱਤਰਕਾਰ ਦੇ ਕਤਲ ਮਾਮਲੇ ਦੇ ਵਿੱਚ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੈ। ਉਸ ਨੂੰ ਸਜ਼ਾ ਮਿਲੀ ਸੀ, ਜਿਸ ਤੋਂ ਬਾਅਦ ਉਸ ਨੂੰ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਤੇ ਹੁਣ ਫੇਰ ਪੇਰੋਲ ਲੈ ਕੇ ਉਹ ਬਾਹਰ ਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ 15 ਤਰੀਕ ਨੂੰ ਉਸ ਦਾ ਜਨਮ ਦਿਨ ਹੈ। ਡੇਰੇ ਦੇ ਵਿੱਚ ਉਸ ਦਾ ਜਨਮ ਦਿਨ ਜਿਹੜਾ ਹੈ ਉਹ ਮਨਾਇਆ ਜਾਵੇਗਾ। ਤਾਂ Dera Sacha Sauda ਮੁਖੀ ਗੁਰਮੀਤ ਰਾਮ ਰਹੀਮ ਇੱਕ ਵਾਰ ਫੇਰ ਸੁਨਾਰੀਆ ਜੇਲ੍ਹ ਤੋਂ 40 ਦਿਨਾਂ ਦੀ ਪੇਰੋਲ ਤੇ ਬਾਹਰ ਆ ਗਿਆ ਹੈ। ਸਵੇਰੇ ਸੁਰੱਖਿਆ ਹੇਠ ਸਿਰਸਾ ਡੇਰੇ ਦੇ ਲਈ ਉਹ ਰਵਾਨਾ ਹੋਇਆ। ਇਹ 14ਵੀਂ ਵਾਰ ਹੈ ਜਦੋਂ ਉਹ ਜੇਲ੍ਹ ਤੋਂ ਬਾਹਰ ਆਇਆ ਹੈ। ਰਾਮ ਰਹੀਮ 15 ਅਗਸਤ ਨੂੰ ਡੇਰੇ ਦੇ ਵਿੱਚ ਆਪਣਾ ਜਨਮ ਦਿਨ ਮਨਾਏਗਾ। ਰਾਮ ਰਹੀਮ 2017 ਤੋਂ ਸਾਧਵੀਆਂ ਦੇ ਜਿਨਸੀ ਸ਼ੋਸ਼ਣ ਤੇ ਪੱਤਰਕਾਰ ਦੇ ਕਤਲ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ। ਰਾਮ ਰਹੀਮ ਨੂੰ ਪੇਰੋਲ ਮਿਲਣ ਤੇ SGPC ਨੇ ਇਤਰਾਜ਼ ਜਤਾਇਆ, ਉਹਨਾਂ ਨੇ ਨਾਰਾਜ਼ਗੀ ਜਤਾਈ ਹੈ। ਹਰਜਿੰਦਰ ਸਿੰਘ ਧਾਮੀ ਨੇ ਆਪਣਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਨੂੰ ਸਜ਼ਾ ਪੂਰੀ ਹੋਣ ਤੇ ਵੀ ਨਹੀਂ ਛੱਡਿਆ ਜਾ ਰਿਹਾ। ਉਹਨਾਂ ਨੇ ਸਵਾਲ ਖੜਾ ਕੀਤਾ ਹੈ, ਇੰਨੇ ਵੱਡੇ ਗੁਨਹਗਾਰ ਨੂੰ ਵਾਰ-ਵਾਰ ਪੇਰੋਲ ਕਿਵੇਂ ਮਿਲ ਜਾਂਦੀ ਹੈ? ਇਹ ਹਰਜਿੰਦਰ ਸਿੰਘ ਧਾਮੀ ਨੇ ਸਵਾਲ ਖੜੇ ਕੀਤੇ ਨੇ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਉਹਨਾਂ ਨੇ ਸਵਾਲ ਪੁੱਛਿਆ ਹੈ ਕਿ ਆਖਿਰਕਾਰ ਉਹਨਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਜਾ ਰਿਹਾ ਜਦੋਂ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਤੇ ਇੰਨੇ ਵੱਡੇ ਗੁਨਹਗਾਰ ਨੂੰ ਕਿਸ ਤਰੀਕੇ ਦੇ ਨਾਲ ਬਾਰ-ਬਾਰ ਪੇਰੋਲ ਮਿਲ ਜਾਂਦੀ ਹੈ, ਬਾਰ-ਬਾਰ ਫਰਲੋ ਦੇ ਦਿੱਤੀ ਜਾਂਦੀ ਹੈ। ਤਾਂ SGPC ਪ੍ਰਧਾਨ ਨੇ ਰਾਮ ਰਹੀਮ ਦੀ ਇਸ ਪੇਰੋਲ ਤੇ ਇਤਰਾਜ਼ ਜਤਾਇਆ, ਉਹਨਾਂ ਨੇ ਆਪਣੀ ਨਾਰਾਜ਼ਗੀ ਜਤਾਈ ਹੈ। 14ਵੀਂ ਵਾਰ ਜੇਲ੍ਹ ਤੋਂ ਬਾਹਰ ਆਇਆ ਹੈ ਰਾਮ ਰਹੀਮ।
ਮੈਂ ਕਹਿੰਦਾ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਵੀ ਸਰਕਾਰਾਂ ਜਿਹੜੀਆਂ ਅੱਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 250 ਸਾਲਾਂ ਮਨਾ ਰਹੇ ਜੀ, ਤੇ ਜੇ ਇੱਕ ਬੰਦਾ ਜਿਹੜਾ ਜੇਲ੍ਹ 'ਚ ਵੀ parole ਤੇ ਬਾਹਰ ਵੀ parole, ਤੇ ਸਾਡੇ ਵਿਚਾਰੇ ਸਿੰਘ ਜਿਹੜੇ ਅੰਦਰ ਬੈਠੇ ਆ, ਇਹ ਤਾਂ ਮੇਰਾ ਖਿਆਲ ਹੁਣ ਆਪਣਾ ਕੋਈ ਰਹੀ ਨਹੀਂ, ਕਿਉਂਕਿ ਉਹਦਾ ਸਮਝ ਲਓ ਤੁਸੀਂ ਉਹ ਕਾਨੂੰਨ ਉਹਦੇ ਲਈ ਆਪਣਾ ਵੱਖਰੀ ਕਿਸਮ ਦਾ ਬਣਿਆ।
ਕੀ ਮਨਸ਼ਾ ਲੱਗਦੀ? ਕਈ ਵਾਰ ਆਪਾਂ ਆਵਾਜ਼ ਚੱਕੀ ਆ ਬੰਦੀ ਸਿੰਘਾਂ ਨੂੰ ਲੈ ਕੇ, ਲੇਕਿਨ parole ਉੱਧਰ ਨਾਲ ਨਾਲ
ਦੇਖੋ, ਮੈਂ ਤਾਂ ਬਾਰ-ਬਾਰ ਬੇਨਤੀ ਕਰਦਾ, ਬਾਕੀ ਕਿਉਂਕਿ ਉਹਨਾਂ ਦੀ ਮਰਜ਼ੀ ਆ, ਮਾਲਕ ਆ ਉਹ, ਤੇ ਜੇ parole ਇੱਕ ਬੰਦਾ ਇਦਾਂ ਦੇ ਕੇਸਾਂ 'ਚ ਕੱਟ ਸਕਦਾ, ਪਰ ਮੈਂ ਕੰਪੇਅਰ ਵੀ ਨਹੀਂ ਕਰਦਾ, ਕਿਉਂਕਿ ਮੈਂ ਜਿਹੜੇ ਜਾ ਕੇ ਬੰਦੀ ਸਿੰਘਾਂ ਨੂੰ ਕਈ ਵਾਰੀ ਮਿਲਦਾ ਆ ਤੇ ਉਹ ਮੈਨੂੰ ਇਹ ਵੀ ਗੱਲ ਕਹਿੰਦੇ ਵੀ ਯਾਰ ਸਾਡਾ ਕੰਪੇਅਰ ਕਿਹਨਾਂ ਕਰੀ ਜਾਂਦਾ। ਪਰ ਕਾਨੂੰਨ ਦੀ ਜਿਹੜੀ ਗੱਲ ਆ ਉਹ ਵੱਖਰੀ ਆ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਆ, ਤੇ ਇਹਨਾਂ ਲਈ ਕਾਨੂੰਨ ਹੈ ਤੇ ਉਹਨਾਂ ਲਈ ਵੀ ਕਾਨੂੰਨ ਬਣਾ ਦੇਣਾ ਚਾਹੀਦਾ ਇਦਾਂ ਦਾ।
ਇਸ ਤੋਂ ਵੱਡਾ ਮੈਨੂੰ ਲੱਗਦਾ ਕਿ ਸਿੱਖਾਂ ਦੇ ਨਾਲ ਜਿਹੜਾ ਹੈ ਉਹ ਕੋਈ ਹੋਰ ਮਜ਼ਾਕ ਨਹੀਂ ਹੋ ਸਕਦਾ। ਤੁਸੀਂ ਦੇਖੋ ਕਿ ਇੱਕ ਪਾਸੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਘੱਟੋ ਘੱਟ 10-10 ਸਾਲ, 15-15 ਸਾਲ ਉੱਪਰ ਚਲਿਆ ਗਿਆ, ਉਹਨਾਂ ਨੂੰ ਕੋਈ ਪੈਰੋਲ ਨਹੀਂ। ਤੇ ਇੱਕ ਜਿਹਦੇ ਐਡੇ ਵੱਡੇ ਗੁਨਾਹ ਨੇ ਔਰ ਕਿੱਡਾ ਵੱਡਾ ਉਹਨੇ ਜਿਹੜਾ ਸਾਡਾ ਨੁਕਸਾਨ ਕੀਤਾ ਹੈ, ਮੈਂ ਸਮਝਦਾ ਕਿ ਸਮਾਜ ਦਾ ਹੀ ਨੁਕਸਾਨ ਕੀਤਾ, ਔਰ ਉਹਨੂੰ ਹਰ 6 ਮਹੀਨਿਆਂ ਦੇ ਵਿੱਚ ਜਿਹੜੀ ਹੈ ਉਹਨੂੰ ਲਗਾਤਾਰ ਪੈਰੋਲ ਮਿਲਦੀ ਹੈ। ਤੋ ਇਸ ਤਰ੍ਹਾਂ ਇਹ ਕਿਵੇਂ ਹੋ ਸਕਦਾ ਹੈ ਕਿ ਦੋ ਤਰ੍ਹਾਂ ਦੇ ਕਾਨੂੰਨ ਕਿਵੇਂ ਇੱਥੇ ਚੱਲ ਸਕਦੇ ਨੇ? ਤੋ ਇਸ ਕਰਕੇ ਇਹਦੀ ਮੈਂ ਪੂਰੇ ਆਪੋਜੀਸ਼ਨ ਮੈਂਬਰਾਂ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦੇ ਹਾਂ ਔਰ ਮੈਂ ਮਹਿਸੂਸ ਕਰਦਾ ਕਿ ਇਹ ਸਿੱਖਾਂ ਦੇ ਲਈ ਬੜੀ ਮੰਦਭਾਗੀ ਜਿਹੜੀ ਸਾਨੂੰ ਇਸ ਤਰ੍ਹਾਂ ਦੀਆਂ ਬਾਰ-ਬਾਰ ਜਿਹੜੀਆਂ ਨੇ ਮਤਲਬ ਖਬਰਾਂ ਮਿਲਦੀਆਂ ਨੇ।
ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਪੰਕਜ ਮੱਲੀ ਜੁੜ ਗਏ ਨੇ। ਪੰਕਜ, ਕੀ ਕੁਝ ਜਾਣਕਾਰੀ? ਰਾਮ ਰਹੀਮ ਨੂੰ 14ਵੀਂ ਵਾਰ ਦੁਬਾਰਾ ਤੋਂ ਜੇਲ੍ਹ ਤੋਂ ਪੇਰੋਲ ਦੇ ਕੇ ਰਿਹਾ ਕਰ ਦਿੱਤਾ ਗਿਆ ਹੈ। ਐਤਕੀ ਕੀ ਕਾਰਨ ਦੱਸਿਆ ਗਿਆ ਹੈ ਜਦੋਂ ਰਾਮ ਰਹੀਮ ਨੂੰ ਰਿਹਾਈ ਦਿੱਤੀ ਗਈ ਹੈ?
ਬਿਲਕੁਲ ਦੇਖੋ ਪੁਸ਼ਪਾ, ਵਕਤ ਕੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਗੁਰਮੀਤ ਰਾਮ ਰਹੀਮ, ਜਿਸ ਨੂੰ ਲਗਾਤਾਰ ਜਿਹੜੀ ਵਾ ਉਹ ਪੈਰੋਲ ਤੇ ਪੈਰੋਲ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਹੁਣ ਦੀ ਗੱਲ ਕੀਤੀ ਤਾਂ ਜਾਵੇ ਤਾਂ ਹੁਣ 14ਵੀਂ
ਵਾਰ ਇੱਕ ਵਾਰ ਫਿਰ ਤੋਂ ਗੁਰਮੀਤ ਰਾਮ ਰਹੀਮ ਨੂੰ 40 ਦਿਨ ਦੀ ਪੈਰੋਲ ਦਿੱਤੀ ਗਈ ਹੈ। ਤਾਂ ਸਖਤ ਸੁਰੱਖਿਆ ਪ੍ਰਬੰਧਾਂ ਦੇ ਹੇਠ ਸਵੇਰੇ ਜਿਹੜਾ ਵਾ ਗੁਰਮੀਤ ਰਾਮ ਰਹੀਮ ਆਪਣੇ ਡੇਰੇ ਦੇ ਵਿੱਚ ਪਹੁੰਚਿਆ। ਹਾਲਾਂਕਿ ਗੁਰਮੀਤ ਰਾਮ ਨੂੰ ਗਈ ਪੈਰੋਲ ਮਿਲੀ ਹੈ 40 ਦਿਨ ਦੀ, ਤਾਂ ਇਸ ਵਿਚਕਾਰ 15 ਅਗਸਤ ਨੂੰ ਗੁਰਮੀਤ ਰਾਮ ਰਹੀਮ ਦਾ ਜਨਮ ਦਿਨ ਹੈ, ਤਾਂ ਡੇਰੇ ਦੇ ਵਿੱਚ ਵੱਡੇ ਪੱਧਰ ਤੇ ਕਿਹਾ ਜਾ ਰਿਹਾ ਹੈ ਕਿ ਜਨਮ ਦਿਨ ਮਨਾਇਆ ਜਾਵੇਗਾ। ਪਰ ਜਿਹੜੀ ਗੁਰਮੀਤ ਰਾਮ ਰਹੀਮ ਨੂੰ ਬਾਰ-ਬਾਰ ਜਿਸ ਤਰੀਕੇ ਨਾਲ ਪੈਰੋਲ ਮਿਲ ਰਹੀ ਹੈ, ਉਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਬਾਰ-ਬਾਰ ਇਸ ਚੀਜ਼ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਬੰਦੀ ਸਿੰਘ ਜਿਹੜੇ ਪਿਛਲੇ 15-20 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਹੜੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਦੀਆਂ ਸਜ਼ਾਵਾਂ ਜਿਹੜੀਆਂ ਖਤਮ ਨਹੀਂ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਪੈਰੋਲ ਨਹੀਂ ਦਿੱਤੀ ਜਾ ਰਹੀ। ਪਰ ਇੱਕ ਪਾਸੇ ਗੁਰਮੀਤ ਰਾਮ ਰਹੀਮ ਜਿਸ ਨੇ ਐਡਾ ਵੱਡਾ ਗੁਨਾਹ ਕੀਤਾ ਹੈ, ਉਸ ਨੂੰ ਬਾਰ-ਬਾਰ ਬਾਰ-ਬਾਰ ਪੈਰੋਲ ਦਿੱਤੀ ਜਾ ਰਹੀ ਹੈ। ਹਰ
ਮਹੀਨੇ ਦੇ ਵਿੱਚ ਉਸ ਨੂੰ ਪੈਰੋਲ ਦਿੱਤੀ ਜਾਂਦੀ ਹੈ। ਤਾਂ ਇਸ ਵਾਰ 14ਵੀਂ ਵਾਰ ਹੈ ਕਿ ਗੁਰਮੀਤ ਰਾਮ ਰਹੀਮ ਨੂੰ ਜਿਹੜੀ ਪੈਰੋਲ ਦਿੱਤੀ ਗਈ ਹੈ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਨੇ ਵੀ ਇਸ ਤੇ ਸਵਾਲ ਖੜੇ ਕੀਤੇ ਨੇ ਕਿ ਕਾਨੂੰਨ ਸਭ ਲਈ ਬਰਾਬਰ ਹੋਣਾ ਚਾਹੀਦਾ। ਇਹ ਨਹੀਂ ਕਿ ਜਿਹੜੇ ਇੱਕ ਪਾਸੇ ਬੰਦੀ ਸਿੰਘ ਜਿਹੜੇ ਜੇਲ੍ਹਾਂ ਦੇ ਵਿੱਚ ਕਈ ਕਈ ਸਾਲਾਂ ਤੋਂ ਬੰਦ ਹੈ, ਉਹਨਾਂ ਲਈ ਇੱਕ ਕਾਨੂੰਨ ਵੱਖਰਾ ਅਤੇ ਜਿਹੜੇ ਗੁਰਮੀਤ ਰਾਮ ਰਹੀਮ ਹੈ, ਜਿਸ ਨੂੰ 14ਵੀਂ ਵਾਰ ਹੁਣ ਪੈਰੋਲ ਮਿਲੀ ਹੈ, ਉਸ ਲਈ ਜਿਹੜਾ ਵਾ ਕਾਨੂੰਨ ਵੱਖਰਾ ਹੈ ਕਿ ਉਸ ਨੂੰ ਹਰ 6 ਮਹੀਨੇ ਬਾਅਦ ਪੈਰੋਲ ਦੇ ਦਿੱਤੀ ਜਾਂਦੀ ਹੈ। ਪਰ ਹੁਣ ਜਿਸ ਤਰੀਕੇ ਦੇ ਨਾਲ 40 ਦਿਨ ਦੀ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਮਿਲੀ ਹੈ, ਉਸ ਦੇ ਵਿੱਚ 15 ਅਗਸਤ ਨੂੰ ਗੁਰਮੀਤ ਰਾਮ ਰਹੀਮ ਦਾ ਜਨਮ ਦਿਨ ਆ ਰਿਹਾ ਹੈ, ਜਿਸ ਨੂੰ ਲੈ ਕੇ ਜਿਹੜਾ ਕਿਹਾ ਜਾ ਰਿਹਾ ਕਿ ਇੱਕ ਵੱਡਾ ਪ੍ਰੋਗਰਾਮ ਵੀ ਕੀਤਾ ਜਾਵੇਗਾ। ਤਾਂ ਸਵਾਲ ਜ਼ਰੂਰ ਹਰ ਇੱਕ ਵੱਲੋਂ ਖੜੇ ਕੀਤੇ ਜਾ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਬੰਦੀ ਸਿੰਘਾਂ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ, ਤਾਂ ਕਾਨੂੰਨ ਸਭ ਲਈ ਜਿਹੜਾ ਵਾ ਉਹ ਬਰਾਬਰ ਹੋਣਾ ਚਾਹੀਦਾ ਹੈ। ਤਾਂ ਹੁਣ ਦੇਖਣਾ ਅਹਿਮ ਹੋਵੇਗਾ ਕਿ ਲਗਾਤਾਰ ਜਿਸ ਤਰੀਕੇ ਨਾਲ ਸਵਾਲ ਖੜੇ ਕੀਤੇ ਜਾ ਰਹੇ ਨੇ, ਕਿਉਂਕਿ ਗੁਰਮੀਤ ਰਾਮ ਰਹੀਮ ਦੇ ਉੱਤੇ ਜਿਸ ਤਰੀਕੇ ਨਾਲ ਦੋਸ਼ ਨੇ ਕਿ ਜਿਹੜਾ ਵਾ ਉਹ ਸਾਧਵੀ ਦੇ ਨਾਲ ਬਲਾਤਕਾਰ ਮਾਮਲੇ ਦੇ ਵਿੱਚ, ਪਰ ਸਵਾਲ ਇਹ ਹੈ ਕਿ ਇੱਕ ਪਾਸੇ ਜਿਹੜੇ ਕਈ ਕਈ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ ਬੰਦੀ ਸਿੰਘ, ਉਹਨਾਂ ਨੂੰ ਇੱਕ ਵਾਰ ਵੀ ਪੈਰੋਲ ਨਹੀਂ ਦਿੱਤੀ ਗਈ, ਪਰ ਗੁਰਮੀਤ ਰਾਮ ਰਹੀਮ ਨੂੰ ਲਗਾਤਾਰ 14ਵੀਂ ਵਾਰ ਜਿਹੜੀ ਇਸ ਵਾਰ ਪੈਰੋਲ ਦਿੱਤੀ ਹੈ, ਜਿਸ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਜੀ ਪੰਕਜ ਜੀ, ਕੀ ਇਸ ਤੋਂ ਬਾਅਦ ਰਾਮ ਰਹੀਮ ਦਾ ਕੋਈ ਸੁਨੇਹਾ ਆਇਆ? ਕਿਉਂਕਿ ਹਰ ਵਾਰ ਜਦ ਵੀ ਉਹ ਜੇਲ੍ਹ ਤੋਂ ਬਾਹਰ ਆਉਂਦਾ ਹੈ ਤੇ ਇੱਕ ਵੀਡੀਓ ਜਾਰੀ ਕਰਦਾ ਹੈ ਆਪਣੇ ਸਮਰਥਕਾਂ ਦੇ ਲਈ, ਆਪਣੇ ਫਾਲੋਅਰਸ ਦੇ ਲਈ, ਤਾਂ ਕੀ ਐਤਕੀ ਵੀ ਇਦਾਂ ਦਾ ਕੋਈ ਵੀਡੀਓ ਉਸਨੇ ਜਾਰੀ ਕੀਤਾ ਤੇ ਕੀ ਕੁਝ ਕਿਹਾ ਇਸ ਵੀਡੀਓ ਦੇ ਵਿੱਚ?
ਦੇਖੋ, ਗੁਰਮੀਤ ਰਾਮ ਰਹੀਮ ਜਦੋਂ ਵੀ ਪੈਰੋਲ ਤੋਂ ਬਾਅਦ ਆਉਂਦਾ ਹੈ ਤਾਂ ਆਉਂਦੇ ਹੀ ਜਿਹੜਾ ਵੀਡੀਓ ਦੇ ਜਾਰੀ ਇੱਕ ਜਿਹੜਾ ਵਾ ਸੰਦੇਸ਼ ਜ਼ਰੂਰ ਜਾਰੀ ਕਰਦਾ ਹੈ। ਤਾਂ ਅੱਜ ਵੀ ਜਿਸ ਤਰੀਕੇ ਨਾਲ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਅੱਜ ਜਦੋਂ ਗੁਰਮੀਤ ਰਾਮ ਰਹੀਮ ਨੂੰ 40 ਦਿਨ ਦੀ ਪੈਰੋਲ ਮਿਲੀ, ਤਾਂ ਅੱਜ ਜਦੋਂ ਆਪਣੇ ਡੇਰੇ ਤੇ ਪਹੁੰਚਿਆ ਤਾਂ ਡੇਰੇ ਤੇ ਪਹੁੰਚਦੇ ਹੀ ਉਸ ਵੱਲੋਂ ਇੱਕ ਵੀਡੀਓ ਮੈਸੇਜ ਜਿਹੜਾ ਵਾ ਜਾਰੀ ਕੀਤਾ ਗਿਆ, ਤਾਂ ਜਿਸ ਦੇ ਵਿੱਚ ਉਸਨੇ ਕਿਹਾ ਹੈ ਕਿ ਆਪ ਲੋਗ ਦਰਸ਼ਨ ਕਰਨੇ ਆਏ हैं, ਆਪ ਹਰ ਬਾਰ ਹਮਾਰੀ ਬਾਤ ਮਾਨਤੇ हैं, हाथ जोड़कर ਪ੍ਰਾਰਥਨਾ करते हैं। ਤਾਂ ਇਸ ਤਰੀਕੇ ਦੇ ਨਾਲ ਆਪਣਾ ਸਾਰਾ ਸੰਦੇਸ਼ ਦੱਸਿਆ ਹੈ ਕਿ ਜਿਹੜੇ ਵਾ ਉਹ ਸੰਗਤ ਉੱਥੇ ਆਉਂਦੀ ਹੈ, ਉਹਨਾਂ ਦੀ ਗੱਲ ਮੰਨਦੀ ਹੈ, ਤਾਂ ਉੱਥੇ ਪਹੁੰਚੇ ਅਤੇ ਪਹੁੰਚ ਕੇ ਜਿਹੜਾ ਵਾ ਵਧਾਈ ਵੀ ਦਿੱਤੀ ਹੈ ਕਿ ਜਿਹੜੀ ਇੱਕ ਵਾਰ ਫਿਰ ਤੋਂ ਜਿਹੜੀ ਪੈਰੋਲ ਆਈ ਹੈ। ਤਾਂ ਇਸ ਤਰੀਕੇ ਦਾ ਮੈਸੇਜ ਜਿਹੜਾ ਵਾ ਆਪਣੇ ਫਾਲੋਅਰਸ ਨੂੰ ਜਿਹੜਾ ਵਾ ਉਹ ਗੁਰਮੀਤ ਰਾਮ ਰਹੀਮ ਵੱਲੋਂ ਦਿੱਤਾ ਗਿਆ ਹੈ, ਕਿਉਂਕਿ ਜਦੋਂ ਵੀ ਗੁਰਮੀਤ ਰਾਮ ਰਹੀਮ ਪੈਰੋਲ ਤੇ ਆਉਂਦਾ ਹੈ ਤਾਂ ਆਉਂਦੇ ਹੀ ਜਿਹੜਾ ਵਾ ਇੱਕ ਮੈਸੇਜ ਜਿਹੜਾ ਵਾ, ਇੱਕ ਵੀਡੀਓ ਜਿਹੜੀ ਵਾ ਉਹ ਜਾਰੀ ਕਰਦਾ ਹੈ, ਕਿਉਂਕਿ ਬਹੁਤ ਸਾਰੇ ਫਾਲੋਅਰਸ ਨੇ ਉਸਨੇ, ਉਹਨਾਂ ਫਾਲੋਅਰਸ ਤੱਕ ਸੁਨੇਹਾ ਪਹੁੰਚਾਉਣ ਵਾਸਤੇ ਇਸ ਤਰੀਕੇ ਦੇ ਨਾਲ ਇਸ ਵਾਰ ਵੀ ਜਿਹੜਾ ਵਾ ਇੱਕ ਵੀਡੀਓ ਜਾਰੀ ਕਰਕੇ ਜਿਹੜਾ ਸੰਦੇਸ਼ ਜਿਹੜਾ ਵਾ ਆਪਣੇ ਫਾਲੋਅਰਸ ਨੂੰ ਗੁਰਮੀਤ ਰਾਮ ਰਹੀਮ ਵੱਲੋਂ ਜਿਹੜਾ ਵਾ ਉਹ ਦਿੱਤਾ ਗਿਆ ਜੀ।
ਜੀ ਪੰਕਜ, ਦੱਸਿਆ ਜਾ ਰਿਹਾ ਕਿ 15 ਅਗਸਤ ਨੂੰ ਇਸ ਦਾ ਬਰਥਡੇ ਹੈ, ਇਸ ਕਰਕੇ ਜਨਮਦਿਨ ਮਨਾਉਣ ਦੇ ਲਈ ਇਸ ਨੂੰ ਸ਼ਾਇਦ ਰਿਹਾ ਕੀਤਾ ਗਿਆ ਹੋਵੇ, ਪਰ ਉਸਨੇ ਸਮਰਥਕਾਂ ਨੂੰ ਇਹ ਵੀ ਕਿਹਾ ਹੈ ਕਿ ਤੁਸੀਂ ਘਰ ਦੇ ਵਿੱਚ ਬੈਠ ਕੇ ਹੀ ਜਾਪ ਕਰਨਾ ਹੈ, ਘਰ ਦੇ ਵਿੱਚ ਬੈਠ ਕੇ ਤੁਸੀਂ ਆਪਣੀ ਜੋ ਵੀ ਧਾਰਮਿਕ ਤੁਹਾਡੀ ਮਨਸ਼ਾ ਹੈ ਉਹ ਤੁਸੀਂ ਆਪਣੀ ਧਾਰਮਿਕ ਮਨਸ਼ਾ ਜਿਹੜੀ ਘਰ ਦੇ ਅੰਦਰ ਰਹਿ ਕੇ ਹੀ ਉਸ ਨੂੰ ਪੂਰਾ ਕਰਨਾ ਹੈ। ਪਰ ਜੇ 15 ਤਰੀਕ ਨੂੰ ਉਹ ਜਨਮਦਿਨ ਮਨਾਵੇਗਾ ਤਾਂ ਕੀ ਸਮਰਥਕ ਉੱਥੇ ਇਕੱਠੇ ਨਹੀਂ ਹੋਣਗੇ? ਇਸ ਬਾਰੇ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ?
ਬਿਲਕੁਲ, ਇਸ ਤਰ੍ਹਾਂ ਦੀ ਫਿਲਹਾਲ ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਹੈ, ਪਰ 15 ਅਗਸਤ ਨੂੰ ਗੁਰਮੀਤ ਰਾਮ ਰਹੀਮ ਆਪਣਾ 58ਵਾਂ ਜਨਮ ਦਿਨ ਜਿਹੜਾ ਵਾ ਮਨਾ ਰਿਹਾ, ਜਿਸ ਨੂੰ ਲੈ ਕੇ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਜਿਸ ਦਿਨ ਗੁਰਮੀਤ ਰਾਮ ਰਹੀਮ ਦਾ ਜਨਮ ਦਿਨ ਹੋਵੇਗਾ ਤਾਂ ਡੇਰੇ ਦੇ ਵਿੱਚ ਵੱਡੇ ਪੱਧਰ ਤੇ ਉਸਦੇ ਫਾਲੋਅਰਸ ਜਿਹੜੇ ਵਾ ਪਹੁੰਚਣਗੇ, ਪਹੁੰਚ ਕੇ ਗੁਰਮੀਤ ਰਾਮ ਰਹੀਮ ਦਾ ਜਨਮ ਦਿਨ ਮਨਾਉਣਗੇ, ਕਿਉਂਕਿ ਬਹੁਤ ਸਾਰੇ ਵੱਡੇ ਪੱਧਰ ਤੇ ਵੱਖ-ਵੱਖ ਰਾਜਾਂ ਦੇ ਵਿੱਚ ਗੁਰਮੀਤ ਰਾਮ ਰਹੀਮ ਦੇ ਫਾਲੋਅਰਸ ਨੇ। ਤਾਂ ਫਿਲਹਾਲ ਅਜੇ ਤੱਕ ਕੁਝ ਵੀ ਸਾਫ਼ ਨਹੀਂ ਕਿਹਾ ਜਾ ਸਕਦਾ ਕਿ ਉਸ ਦਿਨ ਕੋਈ ਪ੍ਰੋਗਰਾਮ ਹੋਣਾ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਇਕੱਠ ਹੋਣਾ ਹੈ, ਪਰ ਜਿਸ ਤਰੀਕੇ ਨਾਲ ਜਨਮ ਦਿਨ ਗੁਰਮੀਤ ਰਾਮ ਰਹੀਮ ਵੱਲੋਂ ਮਨਾਇਆ ਜਾਵੇਗਾ, 58ਵਾਂ ਜਨਮ ਦਿਨ, ਤਾਂ ਉਸ ਦਿਨ ਉਮੀਦ ਜਤਾਈ ਜਾ ਰਹੀ ਹੈ ਕਿ ਵੱਡੇ ਪੱਧਰ ਤੇ ਉਸਦੇ ਫਾਲੋਅਰਸ ਜਿਹੜੇ ਨੇ ਉਹ ਉੱਥੇ ਜਿਹੜਾ ਵਾ ਉਹ ਪਹੁੰਚ ਸਕਦੇ ਨੇ।
ਠੀਕ ਹੈ ਪੰਕਜ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਜਿਵੇਂ ਪੰਕਜ ਸਾਨੂੰ ਜਾਣਕਾਰੀ ਦੇ ਰਹੇ ਸੀਗੇ ਕਿ 14ਵੀਂ ਵਾਰ ਜਿਹੜਾ ਰਾਮ ਰਹੀਮ ਉਹ ਐਤਕੀ ਫੇਰ ਤੋਂ ਬਾਹਰ ਆ ਗਿਆ ਹੈ, ਜਨਮਦਿਨ ਜਿਹੜਾ ਹੈ ਉਸਦਾ ਮਨਾਇਆ ਜਾ ਸਕਦਾ ਹੈ 15 ਤਰੀਕ ਨੂੰ। ਹਾਲੇ ਤੱਕ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ ਕਿ 15 ਤਰੀਕ ਨੂੰ ਜਦੋਂ ਉਸਦਾ ਜਨਮਦਿਨ ਮਨਾਇਆ ਜਾਵੇਗਾ ਤਾਂ ਕੀ ਸਮਰਥਕ ਉਸ ਤੇ ਇਕੱਠੇ ਹੋਣਗੇ ਜਾਂ ਫਿਰ ਨਹੀਂ। ਤਾਂ ਤਾਂ ਹਰਜਿੰਦਰ ਸਿੰਘ ਧਾਮੀ ਨੇ ਇਸ ਰਾਮ ਰਹੀਮ ਦੀ ਰਿਹਾਈ ਦਾ, ਪੇਰੋਲ ਦਾ ਇੱਥੇ ਵਿਰੋਧ ਕਰਦੇ ਹੋਏ ਉਹ ਨਜ਼ਰ ਆਏ ਨੇ। ਉਹ ਕਹਿ ਰਹੇ ਨੇ ਕਿ ਬੰਦੀ ਸਿੰਘਾਂ ਦੀ ਜੋ ਰਿਹਾਈ ਹੈ ਉਹ ਨਹੀਂ ਕੀਤੀ ਜਾ ਰਹੀ ਤੇ ਬਾਰ-ਬਾਰ ਇਸ ਗੁਨੇਗਾਰ ਨੂੰ ਪੇਰੋਲ ਦਿੱਤੀ ਜਾਂਦੀ ਹੈ, ਫਰਲੋ ਦਿੱਤੀ ਜਾਂਦੀ ਹੈ।